ਡਰ ਲੱਗਦਾ ਹੈ, ਕਿਸੇ ਨੂੰ ਭੂਤਾਂ ਪ੍ਰੇਤਾਂ ਤੋਂ ਡਰ ਲੱਗਦਾ ਹੈ, ਜਾਂ ਕਿਸੇ ਨੂੰ ਰਾਤ ਨੂੰ ਸੌਣ ਲੱਗਿਆਂ ਦਬਾਅ ਪੈਂਦਾ ਹੈ, ਜਾਂ ਕਿਸੇ ਹੋਰ ਤਰ੍ਹਾਂ ਦੇ ਕਈ ਤਰ੍ਹਾਂ ਦੇ ਪ੍ਰਕਾਰ ਦੇ ਡਰ ਮਨ ਦੇ ਵਿੱਚ ਨੇ, ਚਿੰਤਾਵਾਂ ਨੇ। ਤੇ ਗੁਰੂ ਸਾਹਿਬ ਨੇ ਆਖਿਆ, ਇਹ ਸ਼ਬਦ ਪੜ੍ਹ ਕੇ ਗੁਰੂ ਤੇ ਭਰੋਸਾ ਰੱਖ ਕੇ ਅਰਦਾਸ ਕਰਕੇ ਸੌਂ ਜਿਓ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਤੁਹਾਡੀ ਚਿੰਤਾ ਗੁਰੂ ਨੂੰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੇ ਕੋਲ ਇੱਕ ਵਾਰੀ ਸੌਦਾਗਰ ਸਿੱਖ ਆਇਆ। ਆਣ ਕੇ ਬੇਨਤੀ ਕੀਤੀ, ਮਹਾਰਾਜ ਮੈਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦਾ ਹਾਂ, ਮੇਰੇ ਤੇ ਕਿਰਪਾ ਕਰੋ, ਮੈਨੂੰ ਕੋਈ ਇਹੋ ਜਿਹੀ ਬਾਣੀ ਦਿਓ ਜਿਹਦੇ ਪੜ੍ਹਨ ਦੇ ਨਾਲ ਮਹਾਰਾਜ ਜਿੰਨੇ ਚੋਰ ਉਚੱਕੇ ਨੇ, ਭੂਤ ਪ੍ਰੇਤ ਨੇ, ਬਲਾਵਾਂ ਨੇ, ਤੇ ਮੇਰੇ ਮਨ ਦੇ ਵਿੱਚ ਜਿਹੜਾ ਮਹਾਰਾਜ ਡਰ ਏ, ਇਹ ਵੀ ਖਤਮ ਹੋ ਜਾਵੇ। ਕੋਈ ਇਹੋ ਜਿਹਾ ਸ਼ਬਦ ਦਿਓ, ਕੋਈ ਇਹੋ ਜਿਹੀ ਬਾਣੀ ਦਿਓ। ਉਸ ਵੇਲੇ ਮਹਾਰਾਜ ਭਾਈ ਗੁਰਦਾਸ ਸਾਹਿਬ ਜੀ ਦੇ ਕੋਲੋਂ ਬਾਣੀ ਲਿਖਵਾ ਰਹੇ ਸਨ ਤੇ ਬਾਣੀ ਸੀ ਸੋਹਿਲਾ ਸਾਹਿਬ ਦੀ। ਤਿੰਨ ਸ਼ਬਦ ਲਿਖੇ ਜਾ ਚੁੱਕੇ ਸਨ। ਇੱਕ ਚੌਥਾ ਸ਼ਬਦ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਉਚਾਰਿਆ, ਮਹਾਰਾਜ ਨੇ ਲਿਖਵਾਇਆ। ਇੱਕ ਪੰਜਵਾਂ ਸ਼ਬਦ ਮਹਾਰਾਜ ਨੇ ਸ੍ਰੀ ਕੰਠ ਤੋਂ ਉਚਾਰ ਕੇ ਭਾਈ ਗੁਰਦਾਸ ਸਾਹਿਬ ਜੀ ਤੋਂ ਲਿਖਵਾ ਕੇ ਦਰਜ ਕਰਵਾਇਆ ਹੈ ਤੇ ਕੀਰਤਨ ਸੋਹਿਲਾ ਦੀ ਬਾਣੀ ਜਿਹੜੀ ਹੈ ਇਹ ਸੰਪੂਰਨ ਕਰਵਾਈ ਹੈ। ਉਸ ਵੇਲੇ ਮਹਾਰਾਜ ਨੇ ਆਖਿਆ, ਭਾਈ ਇਹ ਕੀਰਤਨ ਸੋਹਿਲੇ ਦੀ ਬਾਣੀ ਪੜ੍ਹੋ, ਨਾਲ ਤੁਹਾਨੂੰ ਚਾਰ ਸ਼ਬਦ ਹੋਰ ਦਿੰਦੇ ਹਾਂ। ਇਹ ਇਕੱਠੇ ਜਿਹੜੇ ਸ਼ਬਦ ਨੇ, ਚਾਰ ਸ਼ਬਦ ਪੜ੍ਹ ਕੇ ਨਾਲ ਸੋਹਿਲਾ ਸਾਹਿਬ ਪੜ੍ਹ ਕੇ ਸੌਂ ਜਾਇਆ ਕਰੋ, ਤੁਹਾਡੇ ਤਨ ਮਨ ਤੇ ਧਨ ਦੀ ਰਾਖੀ ਗੁਰੂ ਆਪ ਕਰੇਗਾ। ਕਿਸੇ ਤਰ੍ਹਾਂ ਦਾ ਵੀ ਡਰ ਭਉ, ਭੂਤ ਪ੍ਰੇਤ ਬਲਾਵਾਂ ਆਦਿਕ ਹੋਰ ਜੋ ਕੁਝ ਵੀ ਹੈ ਤੋਂ ਡਰਨ ਦੀ ਲੋੜ ਨਹੀਂ। ਗੁਰੂ ਸਾਹਿਬ ਦਾ ਸ਼ਬਦ ਹੈ ਤੇ ਗੁਰੂ ਸਾਹਿਬ ਆਪ ਗੁਰਬਾਣੀ ਰੂਪ ਹੋ ਕਰਕੇ ਤੁਹਾਡੀ ਰੱਖਿਆ ਕਰਨਗੇ। ਇੱਕ ਤਾਂ ਕੀਰਤਨ ਸੋਹਿਲੇ ਦਾ ਪਾਠ ਤੁਸੀਂ ਜਾਣਦੇ ਹੀ ਹੋ, ਉਹ ਚਾਰ ਸ਼ਬਦ ਸਨ ਰੱਖਿਆ ਦੇ ਸ਼ਬਦਾਂ ਦੇ ਵਿੱਚ, ਜਿਹਦੇ ਵਿੱਚ ਮਹਾਰਾਜ ਨੇ ਆਖਿਆ ਪਹਿਲਾ ਸ਼ਬਦ ਪੜ੍ਹਨਾ ਹੈ, ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਤੇ ਨਾਲ ਹੀ ਮਹਾਰਾਜ ਨੇ ਆਖਿਆ ਇੱਕ ਸ਼ਬਦ ਹੈ, ਤਾਤੀ ਵਾਵ ਨਾ ਲੱਗਈ, ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰਾ ਰਾਮ ਕਾਰ, ਦੁੱਖ ਲੱਗੈ ਨਾ ਭਾਈ। ਇਹ ਪੂਰੇ ਸ਼ਬਦ ਰੱਖਿਆ ਦੀ ਬਾਣੀ ਦੇ ਸ਼ਬਦ ਦੇ ਵਿੱਚ ਨੇ। ਤੇ ਨਾਲ ਦੋ ਸ਼ਲੋਕ ਮਹਾਰਾਜ ਨੇ ਜਿਹੜੇ ਲਿਖੇ ਨੇ, ਜਹ ਸਾਧੂ ਗੋਬਿੰਦ ਭਜਨ, ਕੀਰਤਨ ਨਾਨਕ ਨੀਤ, ਅਣਾ ਹੋ ਅਣਾ ਤੂ ਅਣਹ ਛੁਟਹਿ, ਨਿਕਟ ਨਾ ਜਾਈਓ ਦੂਤ। ਤੇ ਇੱਕ ਲਿਖਵਾਇਆ ਸ਼ਲੋਕ ਮਹੱਲਾ ਪੰਜਵਾਂ, ਮਨ ਮਹਿ ਚਿਤਵਉ ਚਿਤਵਨੀ, ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਰੋ, ਹਰ ਦੇਹੋ ਨਾਨਕ ਕੇ ਮੀਤ।
ਮਹਾਰਾਜ ਕਹਿੰਦੇ, ਜਿਹੜੇ ਆਹ ਚਾਰ ਸ਼ਬਦ ਨੇ, ਗੁਰੂ ਕੇ ਸਿੱਖੋ, ਗੁਰੂ ਨਾਨਕ ਦੇ ਸਿੱਖੋ, ਇਹ ਚਾਰ ਸ਼ਬਦ ਪੜ੍ਹ ਕੇ, ਕੀਰਤਨ ਸੋਹਿਲੇ ਦੀ ਬਾਣੀ ਪੜ੍ਹ ਕੇ ਸੌਂ ਜਾਇਆ ਕਰੋ ਬੇਫਿਕਰ ਹੋ ਕੇ। ਤੁਹਾਡੇ ਤਨ, ਮਨ ਤੇ ਧਨ ਦੀ ਰੱਖਿਆ ਗੁਰੂ ਆਪ ਕਰੇਗਾ। ਇਹ ਸ਼ਬਦ ਸ਼ਰਧਾ ਦੇ ਨਾਲ ਪੜ੍ਹ ਕੇ ਸੌਂ ਜਾਇਆ ਕਰੋ। ਇਸ ਤਰ੍ਹਾਂ ਸਾਧ ਸੰਗਤ, ਜੇ ਕਿਸੇ ਨੂੰ ਡਰ ਲੱਗਦਾ ਹੈ, ਕਿਸੇ ਨੂੰ ਭੂਤਾਂ ਪ੍ਰੇਤਾਂ ਤੋਂ ਡਰ ਲੱਗਦਾ ਹੈ, ਜਾਂ ਕਿਸੇ ਨੂੰ ਰਾਤ ਨੂੰ ਸੌਣ ਲੱਗਿਆਂ ਦਬਾਅ ਪੈਂਦਾ ਹੈ, ਜਾਂ ਕਿਸੇ ਹੋਰ ਤਰ੍ਹਾਂ ਦੇ ਕਈ ਤਰ੍ਹਾਂ ਦੇ ਪ੍ਰਕਾਰ ਦੇ ਡਰ ਮਨ ਦੇ ਵਿੱਚ ਨੇ, ਚਿੰਤਾਵਾਂ ਨੇ, ਤੇ ਗੁਰੂ ਸਾਹਿਬ ਨੇ ਆਖਿਆ, ਇਹ ਸ਼ਬਦ ਪੜ੍ਹ ਕੇ ਗੁਰੂ ਤੇ ਭਰੋਸਾ ਰੱਖ ਕੇ ਅਰਦਾਸ ਕਰਕੇ ਸੌਂ ਜਿਓ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਤੁਹਾਡੀ ਚਿੰਤਾ ਗੁਰੂ ਨੂੰ ਹੈ। ਇਸ ਕਰਕੇ ਪਖੰਡੀਆਂ ਕੋਲੇ ਜਾਣ ਦੀ ਲੋੜ ਨਹੀਂ, ਧਾਗੇ ਤਵੀਤਾਂ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੇ ਜਾਦੂ ਟੂਣੇ ਕਾਲੇ ਇਲਮ ਵਾਲਿਆਂ ਕੋਲ ਜਾਣ ਦੀ ਲੋੜ ਨਹੀਂ। ਗੁਰੂ ਕੀ ਬਾਣੀ ਦਾ ਆਸਰਾ ਲਓ। ਗੁਰਬਾਣੀ ਦੇ ਵਿੱਚ ਮਹਾਰਾਜ ਨੇ ਸਾਰਾ ਕੁਝ ਪਾ ਦਿੱਤਾ ਹੈ। ਬਸ ਇਹਨੂੰ ਸਮਝਣ, ਅਪਣਾਉਣ ਤੇ ਖੋਜਣ ਦੀ ਲੋੜ ਹੈ। ਗੁਰੂ ਸਾਹਿਬ ਜੀ ਸਾਰੀਆਂ ਬਖਸ਼ਿਸ਼ਾਂ ਦੇ ਮਹਾਰਾਜ ਮਾਲਕ ਹਨ। ਉਹਨਾਂ ਦੇ ਘਰ ਵਿੱਚ ਕੀ ਨਹੀਂ? ਸਾਰਾ ਕੁਝ ਉਹਨਾਂ ਦੇ ਘਰ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।